ਯੂਨੀਅਨ ਏਕਤਾ ਉਗਰਾਹਾਂ, ਪਿੰਡ ਇਕਾਈ ਢੰਡੋਲੀ ਕਲਾਂ। ਤਾਂ ਕੱਲ੍ਹ ਤੋਂ ਭਰਾਵੋ ਅਸੀਂ ਪਹਿਲਾਂ ਬਹੁਤ ਚਿਰ ਦੀ ਸਾਡੀ ਜਥੇਬੰਦੀ ਤੇ ਸਾਡਾ ਨਗਰ, ਸਾਡੀ ਇਕਾਈ, ਪਹਿਲਾਂ ਅਸੀਂ ਕਣਕ ਛੱਡ ਕੇ ਆਏ ਹਾਂ ਹੜ੍ਹਾਂ ਦੀ ਮਾਰ ਹੇਠਾਂ ਇਲਾਕਿਆਂ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹਾ, ਅਜਨਾਲਾ ਬਲਾਕ। ਸਾਡੀ ਡਿਊਟੀ ਸੂਬੇ ਵੱਲੋਂ ਉੱਥੇ ਲੱਗੀ ਸੀ। ਉੱਥੇ ਭਰਾਵੋ ਅਸੀਂ ਪਹਿਲਾਂ ਕਣਕ ਛੱਡ ਕੇ ਆਏ ਹਾਂ ਤੇ ਹੁਣ ਸਾਡੀ ਜਥੇਬੰਦੀ ਵੱਲੋਂ ਹੁਕਮ ਆਏ ਨੇ ਸੂਬਾ ਟੀਮ ਵੱਲੋਂ ਵੀ ਉੱਥੇ ਭਰਾਵੋ ਘਰਾਂ ਦੇ ਘਰ ਰੁੜ ਗਏ, ਬਹੁਤ ਬੁਰਾ ਹੀਲਾ। ਤੇ ਤੂੜੀ ਦੀ ਤੁਹਾਨੂੰ ਪਤਾ ਹੈ, ਅੱਜ ਤੋਂ 6-7 ਮਹੀਨਿਆਂ ਤੱਕ ਤੂੜੀ ਬਣੂਗੀ, ਤਾਂ ਉਦੋਂ ਤੱਕ ਡੰਗਰਾਂ ਨੂੰ ਬਹੁਤ ਹਰੇ ਚਾਰੇ ਦੀ ਲੋੜ ਹੈ। ਤਾਂ ਇਸ ਕਰਕੇ ਸਾਡੀ ਜਥੇਬੰਦੀ ਵੱਲੋਂ ਵੱਧ ਤੋਂ ਵੱਧ ਤੂੜੀ ਦੀ ਮੰਗ ਕਰੀ ਗਈ ਹੈ। ਤੂੜੀ ਦਾ ਉੱਥੇ ਬਹੁਤ ਵੱਡੀ ਲੋੜ ਹੈ। ਤਾਂ ਇਸ ਕਰਕੇ ਸਾਡੀ ਇਕਾਈ, ਪਿੰਡ ਇਕਾਈ ਢੰਡੋਲੀ ਕਲਾਂ ਤੇ ਸਾਡੇ ਨਾਲ ਦਾ ਪਿੰਡ ਅਜਨਾਲ ਅਤੇ ਛਾਹੜ, ਸਾਡੇ ਇਕੱਠੇ ਰਲ ਕੇ ਸਾਡੇ ਇੱਥੇ ਢੰਡੋਲੀ ਕਲਾਂ ਦੀ ਮੰਡੀ ਦੇ ਵਿੱਚ ਬਹੁਤ ਵੱਡਾ ਤੁਹਾਨੂੰ ਦੇਖਣ ਨੂੰ ਮਿਲੂਗਾ ਵੀ ਤੂੜੀ ਦਾ ਗਰਾ ਲੱਗਿਆ ਹੋਇਆ ਹੈ। ਤਾਂ ਇਸ ਕਰਕੇ ਭਰਾਵੋ ਕੱਲ੍ਹ ਨੂੰ ਇੱਥੋਂ ਭੂੰਗ ਭਰੇ ਜਾਣਗੇ, ਇਕਾਈ ਉੱਥੇ ਪਹੁੰਚਦੀ ਕਰੂਗੀ ਤੂੜੀ। ਤਾਂ ਇਸ ਕਰਕੇ ਸਾਡੇ ਸਾਰੇ ਮੀਤ ਪ੍ਰਧਾਨ ਨੇ, ਪ੍ਰਧਾਨ ਨੇ, ਸਾਡੇ ਖਜ਼ਾਨਚੀ ਸਾਹਿਬ ਨੇ, ਸਾਰੇ ਸੇਵਾਦਾਰ ਤਨ ਮਨ ਨਾਲ ਐਨ ਪੂਰੀ ਸੇਵਾ ਕਰ ਰਹੇ ਨੇ, ਕੱਲ੍ਹ ਦੇ ਲੱਗੇ ਹੋਏ ਨੇ। ਅੱਜ ਮੰਨ ਕੇ ਚਲੋ ਦੂਜਾ ਦਿਨ ਹੈ, ਦੂਜੇ ਦਿਨ ਦੀ ਸ਼ਾਮ ਹੈ ਤੇ ਅਸੀਂ ਅੱਜ ਸਮਾਪਤੀ ਕਰਾਂਗੇ। ਬਾਕੀ ਜੇ ਭਰਾਵੋ ਕੱਲ੍ਹ ਨੂੰ ਭੂੰਗ ਦੇ ਵਿੱਚ ਥੋੜ੍ਹਾ ਬਹੁਤਾ ਕੁਛ ਲੱਗਿਆ ਤਾਂ ਅੱਗੇ ਦੀ ਸੇਵਾ ਵੀ ਕਰਾਂਗੇ। ਤਾਂ ਇਸ ਲਈ ਸਾਡਾ ਨਗਰ ਸਾਡਾ ਬਹੁਤ ਸਾਥ ਦੇ ਰਿਹਾ, ਪੂਰਾ ਫੁੱਲ ਸਹਿਯੋਗ ਮਿਲਿਆ ਨਗਰ ਦੇ ਸਾਥ ਨਾਲ। ਭਰਾਵੋ ਅਸੀਂ ਨੇ ਇਹ ਸਾਰਾ ਜਿਹੜਾ ਸਹਿਯੋਗ ਨਾਲ ਕੰਮ ਕਰਿਆ ਹੈ। ਤਾਂ ਇਸ ਲਈ ਸਾਡੇ ਪ੍ਰਧਾਨ ਜੀ ਨੇ ਨਾਲ, ਉਹ ਵੀ ਤੁਹਾਨੂੰ ਮਾੜਾ ਮੋਟਾ ਦੱਸਣਗੇ ਵੀ ਅਸੀਂ ਨੇ ਪ੍ਰਧਾਨ ਜੀ ਕਿਵੇਂ ਕੰਮ ਕਰਿਆ ਹੈ। ਤਾਂ ਇਸ ਲਈ ਦੱਸੋ ਪ੍ਰਧਾਨ ਜੀ, ਦੱਸੋ।
ਬਹੁਤ ਵਧੀਆ ਕੰਮ ਕਰਿਆ ਸਾਰੀ ਟੀਮ ਨੇ ਰਲ ਕੇ। ਤੜਕੇ ਤੋਂ, ਕੱਲ੍ਹ ਤੋਂ ਲੈ ਕੇ ਸੇਵਾ ਕਰ ਰਹੇ ਨੇ ਬੰਦੇ, ਮੁੰਡੇ ਵਿੱਚ ਰਲ ਰਲ ਕੇ ਬਹੁਤ ਸੇਵਾ ਕਰੀ ਹੈ। ਸਭ ਨੇ ਬੰਦਿਆਂ ਨੇ ਬੜਾ ਸਹਿਯੋਗ ਦਿੱਤਾ ਹੈ। ਹਰੇਕ ਨੇ ਕਿਹਾ ਵੀ ਵੱਧ ਤੋਂ ਵੱਧ ਤੂੜੀ ਲੈ ਜਾਓ ਸਾਡੇ ਭਾਈ। ਫੋਨ ਕਰ ਕਰਕੇ ਤੂੜੀ ਦਿੱਤੀ ਹੈ ਲੋਕਾਂ ਨੇ। ਬਹੁਤ ਵਧੀਆ।
ਤਾਂ ਇਸ ਲਈ ਭਰਾਵੋ ਆਪਾਂ ਨੂੰ ਵੱਧ ਚੜ੍ਹ ਕੇ ਦੇਖੋ, ਆਪਣੀਆਂ ਸਰਕਾਰਾਂ ਨੇ, ਸਰਕਾਰਾਂ ਅੱਜ ਤੱਕ ਕਦੇ ਕਿਸੇ ਦੇ ਇੰਨਾ ਕੰਮ ਨਹੀਂ ਆਉਂਦੀਆਂ। ਜਦੋਂ ਕਿਸੇ ਭਾਈ ਤੇ ਮਾਰ ਪੈਂਦੀ ਆ, ਆਪਣੇ ਗਵਾਂਢੀ ਤੇ ਮਾਰ ਪੈ ਜੇ, ਆਪਾਂ ਨੂੰ ਗਵਾਂਢੀ ਨਾਲ ਹੀ ਗਵਾਂਢੀ ਹੀ ਖੜੂਗਾ, ਕੋਈ ਹੋਰ ਨਹੀਂ ਖੜਦਾ ਹੁੰਦਾ ਭਰਾਵੋ। ਤਾਂ ਇਸ ਲਈ ਆਪਣੇ ਪੰਜਾਬ ਤੇ ਮਾਰ ਪਈ ਹੈ, ਆਪਣੇ ਭਰਾਵਾਂ ਤੇ, ਸਿੱਖ ਭਾਈਚਾਰੇ ਤੇ ਮਾਰ ਪਈ ਹੈ, ਆਪਾਂ ਸਾਰਿਆਂ ਨੂੰ ਆਪਣਾ ਫਰਜ਼ ਹੈ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਫਰਜ਼ ਬਣਦਾ ਹੈ। ਭਰਾਵੋ, ਇਹ ਦੁੱਖ ਹੁੰਦਾ ਜਿਹੜਾ, ਇਹ ਥੋੜ੍ਹੇ ਥੋੜ੍ਹੇ ਨਾਲ ਹੀ ਘਟ ਜਾਂਦਾ ਹੁੰਦਾ। ਤਾਂ ਇਸ ਲਈ ਸਾਰੇ ਨਗਰ ਵੱਲੋਂ ਸਾਡਾ ਪੂਰਾ ਸਾਥ।